ਅੱਜ ਸਰ ਛਿੰਝ ਮੇਲੇ 'ਚ ਆਏ ਹੋ, ਕੀ ਹੈ?
ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਇਹ ਜਿੰਨੇ ਵੀ ਮੇਰੇ ਇੱਥੇ ਲੱਖ ਦਾਤਾ ਛਿੰਝ ਮੇਲਾ ਕਮੇਟੀ ਜਿਹੜੀ ਹੈ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ। ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ, ਮੇਰੀ ਬੇਨਤੀ ਹੈ, ਬਾਬੇ ਨਾਨਕ ਦਾ ਇਹਨਾਂ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਕਮੇਟੀ ਸਾਡੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਜਿੰਨੇ ਵੀ ਭਲਵਾਨ ਇੱਥੇ ਆਏ ਨੇ, ਉਹਨਾਂ ਅੱਗੇ ਮੇਰੇ ਸੰਦੇਸ਼ ਹੈ, ਜਿੱਥੇ ਤੁਸੀਂ ਕੁਸ਼ਤੀ ਕਰਨੀ ਹੈ, ਜਿਹੜੇ ਬੱਚੇ ਨੌਜਵਾਨ ਪੜ੍ਹਨ ਵਾਲੇ, ਪੜ੍ਹਨਾ ਵੀ ਜ਼ਰੂਰੀ ਹੈ, ਸਿਹਤ ਵੀ ਆਪਣੀ ਠੀਕ ਰੱਖਣੀ ਜ਼ਰੂਰੀ ਹੈ ਤੇ ਨਾਲ ਨਾਲ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਅਤੀ ਜ਼ਰੂਰੀ ਹੈ। ਔਰ ਜਿਹੜੇ ਨੌਜਵਾਨ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਨੇ, ਉਹਨਾਂ ਨੂੰ ਮੰਦਰ ਗੁਰਦੁਆਰੇ ਜਾਣ ਦੀ ਜ਼ਰੂਰਤ ਨਹੀਂ, ਉਹਨਾਂ ਕੋਲ ਘਰ ਹੀ ਰੱਬ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਛਿੰਝ ਵੀ ਦੇਖੋ, ਕੁਸ਼ਤੀਆਂ ਵੀ ਕਰੋ, ਮੇਲੇ ਵੀ ਦੇਖੋ ਤੇ ਪੜ੍ਹਨਾ ਵੀ ਜ਼ਰੂਰੀ ਤੇ ਉਹਦੇ ਨਾਲ ਨਾਲ ਮਾਂ ਪਿਓ ਦੀ ਸੇਵਾ ਕਰਨੀ ਬਹੁਤ ਅਤੀ ਜ਼ਰੂਰੀ ਹੈ। ਬਹੁਤ ਬਹੁਤ ਸਾਰਾ thanks ਹੈ। ਜੈ ਹਿੰਦ।
ਛਿੰਝ ਮੇਲਾ ਕਰਵਾਇਆ ਜਾ ਰਿਹਾ ਤੁਹਾਡੇ ਬਾੜ ਦੇ ਵਿੱਚ, ਕਿਲੇ ਜਮਾਲਪੁਰ ਦੇ ਵਿੱਚ, ਕਿੰਨੀ ਦੇਰ ਤੋਂ ਚੱਲ ਰਿਹਾ ਤੇ ਕੀ ਮਹੱਤਵ ਹੈਗਾ ਇਹਦਾ?
ਇਹ ਜਿਹੜਾ ਛਿੰਝ ਮੇਲਾ ਮੇਰੇ ਖਿਆਲ 'ਚ ਲਗਭਗ ਪਿਛਲੇ ਪੰਜਾਹ ਸਾਲ ਤੋਂ ਇਹ ਹਰ ਸਾਲ ਬਾਬਾ ਲੱਖ ਦਾਤਾ ਆ ਇੱਥੇ, ਉਹਨਾਂ ਦੀ ਯਾਦ ਵਿੱਚ ਕਰਵਾਇਆ ਜਾਂਦਾ। ਬੜੇ ਧੂਮ ਧਾਮ ਨਾਲ ਇੱਥੇ ਪੰਜਾਬ ਤੋਂ, ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਵੱਖ-ਵੱਖ ਥਾਵਾਂ ਤੋਂ ਪਹਿਲਵਾਨ ਆਉਂਦੇ ਆ, ਆਪਣਾ ਕਰਤੱਵ ਦਿਖਾਉਂਦੇ ਆ। ਇੱਥੇ ਪੀਰ ਬਾਬਾ ਹੈ, ਲੱਖ ਦਾਤਾ ਬਾਬਾ, ਉਹਦਾ ਬੜਾ ਮਹੱਤਵ ਹੈ। ਉਹਨਾਂ ਦੀ ਯਾਦ 'ਚ ਹਰ ਸਾਲ ਇਹ ਛਿ ਛਿੰਝ ਮੇਲਾ ਕਰਵਾਇਆ ਜਾਂਦਾ। ਇਹ
ਯੂਥ ਨੂੰ ਕੀ ਮੈਸੇਜ ਦੇਣਾ ਜਾਂ ਯੂਥ ਅੱਜ ਕੱਲ੍ਹ ਜਿਹੜਾ ਨਸ਼ੇ ਵੱਲ ਵੱਧਦਾ ਜਾ ਰਿਹਾ?
ਦੇਖੋ, ਯੂਥ ਇੱਥੇ ਮੈਂ ਦੇਖਿਆ ਕਾਫੀ ਭਲਵਾਨ ਆ ਜਿਹੜੇ ਮੁੰਡੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਤੋਂ ਉਮਰ ਦੇ ਆ, ਜਿਹੜੇ ਇੱਥੇ ਛਿੰਝ ਮੇਲੇ 'ਚ ਕੁਛ ਆਪਣੀ ਕ ਸਰੀਰ ਦਾ ਕੁਸ਼ਤੀ ਦਾ ਆਨੰਦ ਮਤਲਬ ਕਿ ਕਰਤੱਵ ਦਿਖਾ ਰਹੇ ਆ। ਬੜੀ ਵਧਾਈ ਦੇ ਪਾਤਰ ਹੈ, ਕਲੱਬ ਦੇ ਮੈਂਬਰ ਵੀ ਵਧਾਈ ਦੇ ਪਾਤਰ ਆ। ਯੂਥ ਇਹੋ ਜਿਹੀਆਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਅਤੇ ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ।
ਮੁੱਖ ਮਹਿਮਾਨ ਵਜੋਂ ਕੌਣ ਪਹੁੰਚੇ ਸੀਗੇ ਇੱਥੇ?
ਸਾਡੇ ਅੱਜ ਇੱਥੇ ਮੁੱਖ ਮਹਿ ਮਹਿਮਾਨ ਵਜੋਂ ਸਾਡੇ ਸਾਬਕਾ ਐਮ ਐਲ ਏ ਸ਼੍ਰੀ ਜੋਗਿੰਦਰਪਾਲ ਜੀ ਆਏ ਆ। ਉਹ ਹਰ ਸਾਲ ਇੱਥੇ ਜਦੋਂ ਵੀ ਕਲੱਬ ਵਾਲੇ ਲਗਭਗ ਹਰ ਸਾਲ ਉਹਨਾਂ ਨੂੰ ਬੁਲਾਉਂਦੇ ਆ, ਉਹ ਬੜੇ ਮਾਣ ਸਨਮਾਨ ਨਾਲ ਉਹ ਇੱਥੇ ਆਏ ਆ। ਔਰ ਬਾਕੀ ਅਸੀਂ ਲੱਖ ਦਾਤਾ ਅੱਗੇ ਇਹੀ ਅਰਦਾਸ ਕਰਨੇ ਆ ਕਿ ਲੱਖ ਦਾਤਾ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ। ਜੈ ਹਿੰਦ।
ਨਾ ਜੀ ਆਪਣਾ।
ਸਾਡਾ ਨਾਮ ਮੇਰਾ ਜਸਬੀਰ ਸਿੰਘ ਹੈ। ਸਾਡੀ ਘੱਟੋ ਘੱਟ ਚਾਲੀ ਪੰਜਾਹ ਸਾਲਾਂ ਤੋਂ ਆਪਾਂ ਛਿੰਝ ਮੇ ਛਿੰਝ ਮੇਲਾ ਕਰਾ ਰਹੇ ਹਾਂ ਬਾਬੇ ਲੱਖ ਦਾਤੇ ਦੇ ਨਾਂ 'ਤੇ। ਇੱਥੇ ਬਹੁਤ ਜਗ੍ਹਾ ਤੋਂ ਦੁਨੀਆ ਆਉਂਦੀ ਆ, ਠੀਕ ਹੈ ਜੀ। ਤਿੰਨ ਸਟੇਟਾਂ ਤੋਂ ਇੱਥੇ ਪਹਿਲਵਾਨ ਆਉਂਦੇ ਆ, ਜੰਮੂ ਕਸ਼ਮੀਰ, ਹਿਮਾਚਲ, ਪੰਜਾਬ ਦੇ ਤੇ ਆਉਂਦੇ ਆਉਂਦੇ ਆ। ਅਤੇ ਸਾਡੇ ਮੁੱਖ ਮਹਿਮਾਨ ਜੋਗਿੰਦਰਪਾਲ ਜੀ ਐਮ ਐਲ ਏ ਸਾਹਿਬ ਇੱਥੇ ਪਹੁੰਚਦੇ ਨੇ, ਠੀਕ ਹੈ ਜੀ। ਹਰ ਸਾਲ ਇਹਨਾਂ ਦਾ ਸਹਿਯੋਗ ਵੀ ਨਾਲ ਨਹੀਂ ਆਪਣਾ ਕੰਮ ਚੱਲਦਾ ਮਾੜਾ ਮੋਟਾ, ਠੀਕ ਹੈ ਜੀ। ਬਾਬੇ ਲੱਖ ਦਾਤੇ ਦੀ ਬਹੁਤ ਪੜਿਆ ਮੇਰਾ ਹੱਥ ਰੱਖੋ।